ਹਰ ਸਾਲ ਮੈਨੂੰ ਲੱਗਦਾ ਜਦੋਂ ਦੀ ਮੇਰੀ ਸੁਰਤ ਹੈ, ਇੱਥੇ ਘੋੜਿਆਂ ਦੀ ਮੰਡੀ ਲੱਗਦੀ ਹੈ। ਤੇ ਮੈਨੂੰ ਯਾਦ ਹੈ ਜਦੋਂ ਆਪਣੀ ਸਰਕਾਰ ਬਣੀ ਤੇ ਮੈਂ ਆਉਂਦਾ ਹੁੰਦਾ ਸੀ, ਹਰ ਮੰਡੀ 'ਚ ਮੈਂ ਗੇੜਾ ਜ਼ਰੂਰ ਕੱਢਦਾ ਹੁੰਦਾ ਸੀ। ਮੈਂ ਦੇਖਿਆ ਕਿ ਆਪਣੇ ਉਦੋਂ ਜ਼ਿਆਦਾ ਨੁਕਰਿਆਂ ਦਾ ਜ਼ਿਆਦਾ ਸ਼ੌਂਕ ਸੀ, ਤੇ ਮੈਂ ਸੋਚਿਆ ਕਿ ਆਪਣੇ ਨੌਜਵਾਨਾਂ 'ਚ ਜਾਨਵਰਾਂ ਪ੍ਰਤੀ ਬੜਾ ਪਿਆਰ ਹੈ ਆਪਣੇ ਪੰਜਾਬੀਆਂ 'ਚ, ਤੇ ਮੈਂ ਕਿਹਾ ਇਹਦੀ ਕੁਆਲਿਟੀ ਇੰਪਰੂਵ ਕਰਨੀ ਬੜੀ ਲੋੜ ਹੈ। ਉਦੋਂ ਇੰਨੀ ਚੰਗੀ ਕੁਆਲਿਟੀ ਨਹੀਂ ਹੁੰਦੀ ਸੀ, ਤੇ ਮੈਂ ਫੈਸਲਾ ਕੀਤਾ ਕਿ ਆਪਾਂ ਇਹਨੂੰ ਪੂਰਾ ਬੈਸਟ ਬਣਾਉਣੇ ਹੈ ਆਪਣੀ ਬਰੀਡ punjab ਦੀ, ਤੇ ਅਸੀਂ ਮੇਲੇ ਸ਼ੁਰੂ ਕਰ ਦਿੱਤੇ। ਹਰ ਸਾਲ ਪ੍ਰਾਈਜ਼ ਮਨੀ ਰੱਖਦੇ ਸੀ, ਤੇ ਹੌਲੀ ਹੌਲੀ ਮੈਂ ਦੇਖਿਆ ਕਿ punjab ਦੇ ਨੌਜਵਾਨਾਂ ਨੇ ਅਲੱਗ-ਅਲੱਗ ਸੂਬਿਆਂ ਤੋਂ ਜਿਹੜੇ ਬੈਸਟ ਕੁਆਲਿਟੀ ਦੇ ਜਾਨਵਰ, ਭਾਵੇਂ ਘੋੜੇ ਹੈ, ਭਾਵੇਂ ਗਾਵਾਂ ਹੈ, ਭਾਵੇਂ ਮੱਝਾਂ ਹੈ, ਭਾਵੇਂ ਕੁਝ ਵੀ ਹੋਏ, ਇੱਥੇ ਹੌਲੀ ਹੌਲੀ ਲਿਆਉਣ ਲੱਗ ਗਏ। ਤੇ ਹਰ ਸਾਲ ਅਸੀਂ ਇਹਦਾ ਪ੍ਰਾਈਜ਼ ਮਨੀ ਵੀ ਵਧਾਉਂਦੇ ਸੀ ਤੇ ਇਹਨੂੰ ਹੋਰ ਅੱਗੇ ਲੈ ਕੇ ਜਾਂਦੇ ਸੀ। ਪਰ ਜਦੋਂ ਸੱਤ ਸਾਲ ਪਹਿਲੇ ਆਪਣੀ ਸਰਕਾਰ ਗਈ ਤੇ ਮੈਨੂੰ ਲੱਗਦਾ ਸਾਰੇ ਰੁਲ ਕੇ ਰਲ ਗਏ ਸਾਰੇ, ਤੇ ਕੰਮ ਕੁੰਮ ਸਾਰਾ ਰੁਕ ਗਿਆ। ਜਿਵੇਂ ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਕਬੱਡੀ ਨੂੰ ਆਪਾਂ ਕਰੋੜਾਂ ਦੀ ਬਣਾ ਦਿੱਤੀ ਤੇ ਸੱਤ ਸਾਲ ਹੋ ਗਏ ਉਹ ਵੀ ਬੰਦ ਹੈ। ਮੈਂ ਜਿੰਨੇ ਘੋੜ ਘੋੜਿਆਂ ਦੇ ਪ੍ਰੇਮੀ ਹੈ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ, ਕਿਸੇ ਨੂੰ ਮਿੰਨਤਾਂ ਮੁੰਨਤਾਂ ਕਰਨ ਦੀ ਲੋੜ ਨਹੀਂ, ਔਖੇ ਸੌਖੇ ਤਿੰਨ ਸਾਲ ਟਪਾ ਲਓ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੀ ਗੱਲ ਨੋਟ ਕਰਿਓ, ਮੈਂ ਤਾਂ ਪਿਛਲੀ ਵਾਰ ਵੀ ਕਿਹਾ ਸੀ ਕਿ ਜੇ ਆਪਣੀ ਸਰਕਾਰ ਬਣਦੀ ਹੈ, ਮੈਂ ਅਨਾਉਂਸ ਕੀਤਾ ਸੀ ਉਦੋਂ ਵੀ, ਆ ਜਿਹੜੇ ਥਰੋਬ੍ਰੈਡ ਲੈ ਕੇ ਆਉਂਦੇ ਨਾ ਬਾਹਰਲੇ ਮੁਲਕੋਂ, ਉਹ ਸਾਰੇ ਭੁੱਲ ਜਾਣਗੇ। ਮੈਂ punjab ਵਿੱਚ ਬੰਬੇ ਟਰਫ ਕਲੱਬ ਤੋਂ ਵਧੀਆ ਰੇਸ ਕੋਰਸ ਬਣਾਉਣਾ, ਕੱਲੇ ਮਾਰਵਾੜੀ ਘੋੜਿਆਂ ਦੇ ਰੇਸ ਦਾ। ਜਿਹੜੀ ਫਾਈਨਲ ਡਰਬੀ ਹੋਊਗੀ, ਮੇਰੀ ਨੋਟ ਕਰ ਲਿਓ, ਜਿਹੜੇ ਹਰ ਸਾਲ ਦਾ ਫਾਈਨਲ ਡਰਬੀ ਹੋਇਆ ਕਰੂਗੀ, ਉਹ ਦਸ ਕਰੋੜ ਰੁਪਇਆ ਇਨਾਮ ਹੋਊਗਾ ਉਹਦਾ। ਤੇ ਹਰ ਸੈਟਰਡੇ ਸੰਡੇ ਰੇਸਸ ਹੋਣਗੀਆਂ ਤੇ ਹਰ ਸੈਟਰਡੇ ਸੰਡੇ ਪ੍ਰਾਈਜ਼ ਮਨੀ ਹੋਇਆ ਕਰੂਗੀ। ਤੇ ਆਪਣਾ ਆ ਜਿਹੜੀ ਆਪਣੇ ਮਾਰਵਾੜੀ ਘੋੜੇ ਹੈ, ਦੇਖੋ ਮੈਂ ਤਾਂ ਕਹਿੰਦਾ ਹੁਣ ਚੰਗੇ ਚੰਗੇ ਰੱਖਣ ਲੱਗ ਜਾਓ ਤੇ ਐਜਾ ਮਾਹੌਲ ਬਣਾ ਕੇ ਦੇਵਾਂਗੇ। ਨਾਲੇ ਮੁਕਤਸਰ ਹਰ ਵਾਰ ਰੌਲਾ ਆ ਪੈਂਦਾ ਰਹਿੰਦਾ, ਮੰਡੀ ਦੇਣੀ ਨਹੀਂ ਦੇਣੀ। ਆਪਾਂ ਪਿੱਛੇ ਜੋ ਬਣਾਵਾਂਗੇ, ਮੰਡੀ ਬਣਾਵਾਂਗੇ ਮੇਨ ਰੋਡ ਤੇ, ਭਾਵੇਂ ਸੌ ਕਿੱਲਾ ਚਾਹੀਏ, ਐ ਜੀ ਮੰਡੀ ਬਣਾ ਦਾਂਗੇ, ਪੱਕੀ ਮੰਡੀ, ਨਾਲੇ ਅਸੀਂ ਹਾਰਸ ਐਸੋਸੀਏਸ਼ਨ ਬਣਾ ਕੇ ਉਹਨਾਂ ਨੂੰ ਹੈਂਡਓਵਰ ਕਰ ਦੇਣੀ ਹੈ, ਸੋ that ਆਪਾਂ ਨੂੰ ਕਿਸੇ ਦੇ ਕੋਈ ਮਿੰਨਤਾਂ ਮੁੰਨਤਾਂ ਕਰਨ ਦੀ ਲੋੜ ਨਹੀਂ। ਆ ਇੱਕ ਇਹੋ ਜਿਹਾ ਸ਼ੌਂਕ ਹੈ, ਆਪਣੇ ਪੰਜਾਬੀਆਂ ਦਾ ਸ਼ੌਂਕ ਹੈ। ਤੇ ਮੈਂ ਦੇਖਿਆ ਜਿੰਨਾ ਸ਼ੌਂਕ ਇੱਥੇ ਹੈ, ਮੈਂ ਦੇਖਿਆ ਉਹਨਾਂ ਦੂਜੇ ਸੂਬਿਆਂ 'ਚ ਇੰਨਾ ਨਹੀਂ, ਦੂਜੇ ਸੂਬਿਆਂ 'ਚ ਇਹੋ ਜਿਹਾ ਮਾਹੌਲ ਨਹੀਂ ਬਣਾਇਆ। ਆਹ ਬਾਹਰਲੇ ਸੂਬਿਆਂ 'ਚ ਹੁਣ ਬਣਨ ਲੱਗਿਆ ਆਪਾਂ ਨੂੰ ਦੇਖ ਕੇ, ਆਪਣੇ ਜਿਹੜੇ ਮੈਚ ਦੇਖ ਕੇ, ਆਪਣੇ ਜਿਹੜੇ ਜਿਹੜੇ ਤੁਸੀਂ ਸ਼ੋਅ ਕਰਾਉਣੇ ਹੁੰਦੇ ਆ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਪਿਛਲੇ ਸੱਤ ਅੱਠ ਸਾਲ ਜਦੋਂ ਸਰਕਾਰਾਂ ਆਪਣੀ ਜ਼ਿੰਮੇਵਾਰੀ ਭੁੱਲ ਗਈਆਂ ਤੇ ਨੌਜਵਾਨ ਆਪਣੇ ਜਿਹੜੇ ਘੋੜੇ ਜਿਹੜੇ ਪਾਲਦੇ ਆ, ਉਹ ਇਕੱਠੇ ਹੋ ਕੇ ਉਹ ਸ਼ੋਅ ਕਰਾਉਣ ਲੱਗ ਗਏ। ਤੇ ਮੈਨੂੰ ਬੜਾ ਚੰਗਾ ਲੱਗਦਾ ਜਦੋਂ ਹਰ ਦੋ ਤਿੰਨ ਮਹੀਨਿਆਂ ਬਾਅਦ ਕਿਤੇ ਨਾ ਕਿਤੇ ਆ ਸ਼ੋਅ ਹੁੰਦਾ, ਉਹਦੇ ਨਾਲ ਹੋਰ ਲੋਕੀ ਜੁੜਦੇ ਆ। ਤੇ ਆ ਜਿਹੜਾ ਸ਼ੌਂਕ ਹੈ, ਇਹਦਾ ਸ਼ੌਂਕ ਹੈ ਜਿਹੜਾ ਮੈਨੂੰ ਲੱਗਦਾ ਬਹੁਤ ਵਧੀਆ ਸ਼ੌਂਕ ਹੈ। ਮੈਨੂੰ ਆਪ ਸ਼ੌਂਕ ਹੈ। ਮੇਰੇ ਕੋਲੇ ਤਕਰੀਬਨ ਸੱਤਰ ਘੋੜੇ ਮਾਰਵਾੜੀ ਤੇ ਦੂਜੇ ਮੇਰੇ ਕੋਲੇ ਹੈਗੇ। ਮੈਂ ਵੀ ਜਦੋਂ ਪਿੰਡ ਬਾਦਲ ਆਉਣਾ, ਸਭ ਤੋਂ ਪਹਿਲੇ ਘਰ ਦੇ ਅੰਦਰ ਵੜਨ ਤੋਂ ਪਹਿਲੇ ਮੈਂ ਆਪਣੇ ਸਟੇਬਲ ਜਾਣਾ ਹੁੰਦਾ, ਦੇਖ ਕੇ ਅੱਧਾ ਘੰਟਾ ਲਾ ਕੇ ਤੇ ਫਿਰ ਮੈਂ ਆਪਣੇ ਘਰੇ ਜਾਣਾ। ਦੇਖੋ, ਜਾਨਵਰਾਂ ਦਾ ਨਾਲ ਸ਼ੌਂਕ ਰੱਖਣਾ, ਪਿਆਰ ਰੱਖਣਾ ਇੱਕ ਬਹੁਤ ਵੱਡੀ ਵਧੀਆ ਚੀਜ਼ ਹੈ। ਹੁਣ ਵੀ ਮੇਰੇ ਕੋਲੇ ਕਈ ਕਿਸਮ ਦੇ ਜਾਨਵਰ ਹੈ ਤੇ ਮੈਂ ਹੁਣ ਇੰਪੋਰਟ ਵੀ ਕਰ ਰਿਹਾ ਵੱਖ-ਵੱਖ ਜਾਨਵਰ। ਮੇਰੇ ਕੋਲੇ ਅਮਰੀਕਨ ਮਿਨੀਏਚਰ ਹਾਰਸਸ ਦੀ ਟੌਪ ਐਂਡ ਬਰੀਡ ਮੇਰੇ ਕੋਲੇ ਮੈਂ ਇੰਪੋਰਟ ਕੀਤੀ ਹੈ। ਪਹਿਲਾ ਪਹਿਲਾ ਵੀ ਮੇਰੇ ਕੋਲ ਹੈ। ਜਿਪਸੀ ਹਾਰਸਸ ਵੀ ਮੈਂ ਬਾਹਰੋਂ ਇੰਪੋਰਟ ਕੀਤੇ, ਪਿਛਲੀ ਵਾਰ ਤੁਸੀਂ ਦੇਖਿਆ ਹੋਣਾ। ਹੁਣ ਵੀ ਮੈਂ ਲਾਇਸੈਂਸ ਲਿੱਤਾ ਹੈ ਕਿ ਉੱਥੇ ਸਭ ਤੋਂ ਛੋਟੇ ਦੁਨੀਆ ਦੇ ਜਿਹੜੇ ਘੋੜੇ ਹੈ, ਉਹ ਐਡੇ ਹੁੰਦੇ ਆ, ਮਤਲਬ ਬੱਤੀ ਇੰਚ ਦੇ, ਉਹ ਵੀ ਮੈਂ ਬਰੀਡ ਇੱਥੇ ਲੈ ਕੇ ਆ ਰਿਹਾ। ਮੈਂ ਚਾਹੁੰਦਾ ਕਿ ਇਨਕਰੇਜ ਹੋਣ, ਪਰ ਮਾਰਵਾੜੀਆਂ ਤਰਫ ਤਾਂ ਮੇਰਾ ਦਿਲੋਂ ਪਿਆਰ ਹੈ। ਤੇ ਮੈਂ ਐਕਟਿਵ ਮੈਂ ਦੇਖਿਆ ਪਿਛਲੇ ਚਾਰ ਪੰਜ ਸਾਲਾਂ 'ਚ ਬਹੁਤ ਵਧੀਆ ਤਰੀਕੇ ਨਾਲ ਆ ਮਾਰਵਾੜੀ ਬਰੀਡ ਆਪਣੇ punjab 'ਚ ਡਿਵੈਲਪ ਹੋਈ ਹੈ, ਕੁਆਲਿਟੀ ਡਿਵੈਲਪ ਹੋਈ ਹੈ। ਤੇ ਮੈਂ ਇੱਕ ਹੋਰ ਵੀ ਵਧਾਈ ਦੇਣਾ ਚਾਹੁੰਦਾ ਸਾਰੇ ਲੋਕਾਂ ਨੂੰ ਕਿ ਤੁਸੀਂ ਜਿੱਥੇ ਜਿੱਥੇ ਵਧੀਆ ਘੋੜਾ ਸਟੈਲੀਅਨ ਮਿਲਦਾ ਹੈ, ਪੈਸੇ ਦੀ ਪਰਵਾਹ ਨਹੀਂ ਕਰਦੇ, ਤੁਸੀਂ ਉਹਨੂੰ ਇੱਥੇ punjab 'ਚ ਹੀ ਲਿਆਉਣੇ ਹੈ। ਤੇ ਇਹਦੇ ਨਾਲ ਕੀ ਹੋ ਗਿਆ ਕਿ punjab ਦੇ ਵਿੱਚ ਜਿਹੜੀ ਕੁਆਲਿਟੀ ਹੈ, ਉਹ ਹੁਣ ਹਿੰਦੁਸਤਾਨ 'ਚ ਬੈਸਟ ਹੋ ਗਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।